ਫਿਲੌਰ ਦੇ ਨਜ਼ਦੀਕੀ ਪਿੰਡ ਗੰਨਾ ਪਿੰਡ ਦੇ ਰਹਿਣ ਵਾਲੇ ਮਹਿੰਦਰਪਾਲ ਨਾਮ ਦੇ ਇੱਕ ਨੌਜਵਾਨ ਦੀ ਵਿਦੇਸ਼ ਪਹੁੰਚਣ ਦੇ 2 ਮਹੀਨੇ ਬਾਅਦ ਹੀ ਮੌਤ ਹੋ ਗਈ। ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮ੍ਰਿਤਕ ਮਹਿੰਦਰਪਾਲ ਦੇ ਭਰਾ ਅਤੇ ਪਤਨੀ ਨੇ ਦੱਸਿਆ ਕਿ ਘਰ ਦੀ ਗਰੀਬੀ ਦੂਰ ਕਰਨ ਲਈ ਮਹਿੰਦਰਪਾਲ 23 ਦਸੰਬਰ 2023 ਨੂੰ ਘਰੋਂ ਖੁਸ਼ੀ-ਖੁਸ਼ੀ ਇਟਲੀ ਗਿਆ ਸੀ। ਉਨ੍ਹਾਂ ਦੱਸਿਆ ਕਿ ਮਹਿੰਦਰਪਾਲ ਵੱਲੋਂ ਇਟਲੀ ਜਾਣ ਲਈ ਰਿਸ਼ਤੇਦਾਰ ਨਾਲ ਗੱਲਬਾਤ ਕੀਤੀ ਗਈ ਸੀ, ਜੋ ਕਿ ਬੰਦੇ ਵਿਦੇਸ਼ ਵਿੱਚ ਭੇਜਣ ਦਾ ਕੰਮ ਕਰਦਾ ਹੈ। ਉਨ੍ਹਾਂ ਦੱਸਿਆ ਕਿ ਉਨ੍ਹਾਂ ਦੇ ਰਿਸ਼ਤੇਦਾਰ ਏਜੰਟ ਨੇ ਉਨ੍ਹਾਂ ਕੋਲੋਂ 12,35,000 ਰੁਪਏ ਇਟਲੀ ਭੇਜਣ ਲਈ ਲਏ ਸਨ। ਉਨ੍ਹਾਂ ਦੋਸ਼ ਲਗਾਇਆ ਕਿ ਉਕਤ ਏਜੰਟ ਨੇ ਮਹਿੰਦਰਪਾਲ ਨੂੰ ਇਟਲੀ ਭੇਜਣ ਦੀ ਜਗ੍ਹਾ ਬੇਲਾਰੂਸ ਭੇਜ ਦਿੱਤਾ। ਉਸ ਤੋਂ ਬਾਅਦ ਜਦੋਂ ਉਨ੍ਹਾਂ ਏਜੰਟ ਨਾਲ ਗੱਲਬਾਤ ਕੀਤੀ ਤਾਂ ਉਨ੍ਹਾਂ ਨੇ ਕਿਹਾ ਕਿ ਜਲਦ ਹੀ ਮਹਿੰਦਰਪਾਲ ਇਟਲੀ ਪਹੁੰਚ ਜਾਵੇਗਾ, ਪਰ ਜਦੋਂ ਕਾਫੀ ਦੇਰ ਤੱਕ ਮਹਿੰਦਰਪਾਲ ਬਾਰੇ ਕੁਝ ਵੀ ਪਤਾ ਨਾ ਲੱਗਾ ਤਾਂ ਉਨ੍ਹਾਂ ਵੱਲੋਂ ਮਹਿੰਦਰਪਾਲ ਦੇ ਨਾਲ ਦੇ ਸਾਥੀਆਂ ਨਾਲ ਸੰਪਰਕ ਕਰਨ ਤੇ ਪਤਾ ਲੱਗਾ ਕਿ ਮਹਿੰਦਰਪਾਲ ਦੀ ਬੇਲਾਰੂਸ 'ਚ ਹੀ ਮੌਤ ਹੋ ਚੁੱਕੀ ਹੈ। ਉਨ੍ਹਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਦੱਸਿਆ ਕਿ ਮਹਿੰਦਰਪਾਲ ਦੀ ਮ੍ਰਿਤਕ ਦੇਹ ਭਾਰਤ ਲਿਆਂਦੀ ਗਈ ਹੈ ਤੇ ਜਦ ਤੱਕ ਦੋਸ਼ੀਆਂ ਖਿਲਾਫ ਕਾਰਵਾਈ ਨਹੀਂ ਹੁੰਦੀ, ਉਨਾ ਚਿਰ ਉਹ ਮਹਿੰਦਰਪਾਲ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ। ਉਧਰ ਜਦੋਂ ਇਸ ਮਾਮਲੇ ਸੰਬੰਧੀ ਪੁਲਿਸ ਅਧਿਕਾਰੀਆਂ ਨਾਲ ਫੋਨ ਤੇ ਗੱਲਬਾਤ ਕਰਨੀ ਚਾਹੀ ਤਾਂ ਉਨ੍ਹਾਂ ਨਾਲ ਸੰਪਰਕ ਨਹੀਂ ਹੋ ਸਕਿਆ।
ਉਹਨਾਂ ਦਾ ਮਾਮਲਾ ਇਦਾਂ ਜੀ ਵੀ ਸਾਡੇ ਕੋਲ ਏਜੰਟ ਸਾਡੇ ਉਹ ਘਰ ਆਏ ਸੀਗੇ ਜੀ। ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਉਹ ਸਾਡੇ ਕੋਲੋਂ ਪੈਸੇ ਲੈ ਕੇ ਗਏ ਜੀ। 12,32,000 ਰੁਪਏ ਉਹਨਾਂ ਨੇ ਸਾਡੇ ਕੋਲ ਲਿਆ ਜੀ। ਪੰਕਜ ਕੁਮਾਰ, ਰਾਜ ਕੁਮਾਰ, ਉਹਨਾਂ ਦੀ ਪੁੱਤਰੀ ਪੀਕੂ, ਰਕੇਸ਼ ਕੁਮਾਰ, ਇਹਨਾਂ ਪੰਜਾਂ ਬੰਦਿਆਂ ਨੇ ਸਾਡੇ ਕੋਲ ਪੈਸੇ ਲਏ ਜੀ। ਪੈਸੇ ਲੈਣ ਦੇ ਬਾਵਜੂਦ ਇਹਨਾਂ ਬੰਦਿਆਂ ਦੇ ਉਹਨੂੰ ਕਹਿੰਦੇ ਸੀ ਵੀ ਅਸੀਂ ਤੁਹਾਨੂੰ ਬਾਹਰ ਭੇਜ ਦਾਂਗੇ ਬਾਈ ਏਅਰ, ਪਰ ਇਹਨਾਂ ਨੇ ਉਹਨੂੰ ਬਾਈ ਏਅਰ ਨਹੀਂ ਭੇਜਿਆ ਜੀ ਇਹਨੂੰ।
ਜਾਣਾ ਕਿਹੜੇ ਦੇਸ਼ ਸੀ ਭਾਜੀ?
ਉਹਨਾਂ ਨੇ ਜਾਣਾ ਸੀਗਾ, ਇਟਲੀ ਜਾਣਾ ਸੀ ਜੀ।
ਇਟਲੀ ਜਾਣਾ ਸੀ?
ਹਾਂਜੀ, ਇਟਲੀ ਜਾਣਾ ਸੀ ਜੀ।
ਓਕੇ।
ਹਾਂਜੀ।
ਤੇ ਇਹ ਜਿਹੜੇ ਏਜੰਟ ਸੀ ਤੁਹਾਡੇ ਨੋਨ ਸੀ, ਤੁਹਾਨੂੰ ਜਾਣਦੇ ਸੀ ਸਾਰੇ ਇਹ?
ਹਾਂਜੀ, ਉਹ ਸਾਡੇ ਮਤਲਬ ਕਿ ਰਿਸ਼ਤੇਦਾਰ ਲੱਗਦੇ ਸੀਗੇ ਜੀ।
ਰਿਸ਼ਤੇਦਾਰ ਆ। ਅੱਛਾ, ਫਿਰ ਕੀ ਹੋਇਆ ਭਾਜੀ?
ਹਾਂਜੀ।
ਫਿਰ ਅੱਗੇ ਕੀ ਹੋਇਆ ਜਾਂ ਪੈਸੇ ਲੈ ਕੇ ਆਏ?
ਉਹ ਸਾਡੇ ਕੋਲ ਪੈਸੇ ਲੈ ਕੇ ਗਏ ਜੀ। ਸਾਨੂੰ ਕਹਿੰਦੇ ਵੀ ਅਸੀਂ ਬਾਈ ਏਅਰ ਉਹਨੂੰ ਬਾਹਰ ਭੇਜ ਦੇਵਾਂਗੇ ਜੀ। ਤੇ ਉਹ ਬਾਹਰ ਭੇਜਣ ਦੇ ਬਾਵਜੂਦ ਉਹਦੀ ਰਾਹ ਦੇ ਵਿੱਚ ਉਹਦੀ ਡੈਥ ਹੋ ਗਈ ਜੀ। ਇਹਨਾਂ ਨੇ ਸਾਨੂੰ ਕੁਛ ਵੀ ਸਾਨੂੰ ਦੱਸਿਆ ਨਹੀਂ ਹੈਗਾ ਜੀ, ਉਹਦੀ ਡੈਥ ਕਿੱਦਾਂ ਹੋਈ, ਕਿੱਦਾਂ ਨਹੀਂ ਹੋਈ, ਸਾਨੂੰ ਕੁਛ ਨਹੀਂ ਪਤਾ ਜੀ ਇਸ ਗੱਲ ਦੇ ਬਾਰੇ। ਇਹ ਸਾਰੀ ਗੱਲ ਦਾ ਉਹਨਾਂ ਦੀ ਫੈਮਿਲੀ ਨੂੰ ਪਤਾ ਜੀ, ਰਾਜ ਕੁਮਾਰ ਨੂੰ, ਪੀਕੂ ਨੂੰ, ਪੰਕਜ ਕੁਮਾਰ ਨੂੰ, ਰਕੇਸ਼ ਕੁਮਾਰ ਨੂੰ, ਇਹਨਾਂ ਨੂੰ ਸਾਰਾ ਕੁਝ ਪਤਾ ਜੀ ਇਸ ਗੱਲ ਬਾਰੇ ਵੀ ਕੀ ਕੀ ਉੱਤੇ ਵਾਪਰਿਆ, ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ ਜੀ।
ਕਿੰਨੇ ਮਹੀਨੇ ਪਹਿਲਾਂ ਭਾਜੀ ਗਏ ਤੁਹਾਡੇ ਬ੍ਰਦਰ?
ਸਾਡੇ ਬ੍ਰਦਰ ਗਏ ਸੀ ਜੀ 12ਵੇਂ ਮਹੀਨੇ ਦੀ 4 ਤਰੀਕ ਨੂੰ ਗਏ ਸੀਗੇ ਜੀ।
ਤੇ ਇਹ ਡੈਥ ਦਾ ਤੁਹਾਨੂੰ ਕਦੋਂ ਪਤਾ ਲੱਗਾ?
2 ਮਹੀਨੇ ਪਹਿਲਾਂ ਪਤਾ ਲੱਗਾ ਜੀ ਸਾਨੂੰ।
2 ਮਹੀਨੇ ਪਹਿਲਾਂ ਪਤਾ ਲੱਗਾ।
ਹਾਂਜੀ।
ਜਿਹੜੇ ਤੁਸੀਂ ਉਹਨਾਂ ਨੂੰ ਏਜੰਟਾਂ ਨੂੰ ਪੈਸੇ ਦਿੱਤੇ ਆ, ਉਹਨਾਂ ਦਾ ਤੁਹਾਡੇ ਕੋਲ ਪ੍ਰੂਫ ਹੈ ਵਗੈਰਾ ਸਾਰਾ ਕੁਝ?
ਹਾਂਜੀ, ਸਾਡੇ ਕੋਲ ਪ੍ਰੂਫ ਹੈਗਾ ਜੀ। ਅਸੀਂ 5 ਲੱਖ ਰੁਪਈਆ ਉਹਨਾਂ ਦੇ ਖਾਤੇ ਵਿੱਚ ਪਾਇਆ ਸੀ ਜੀ।
ਓਕੇ।
ਤੇ 7 ਲੱਖ ਰੁਪਈਆ ਫਗਵਾੜੇ ਜੀ ਉਹਨਾਂ ਦੀ ਕੋਠੀ ਸੀ, ਉਹਨਾਂ ਦੇ ਕੋਈ ਰਿਸ਼ਤੇਦਾਰ ਸੀ ਜਾਂ ਉਹਨਾਂ ਦੇ ਕੋਈ ਵਾਕਫ, ਕੋਈ ਜਾਣਦੇ ਸੀ ਉਹਨਾਂ ਨੂੰ, ਤੇ ਉਹਨਾਂ ਨੇ ਸਾਨੂੰ ਉੱਥੇ ਬੁਲਾਇਆ ਸੀਗਾ ਤੇ ਉੱਥੇ ਅਸੀਂ ਉਹਨਾਂ ਨੂੰ ਪੈਸੇ ਦਿੱਤੇ।
ਠੀਕ ਆ, ਮੰਗ ਹੈਗੀ ਆ?
ਮੇਰੀ ਪ੍ਰਸ਼ਾਸਨ ਤੋਂ, ਡੀਜੀਪੀ ਤੋਂ, ਮੁੱਖ ਮੰਤਰੀ ਸਾਹਿਬ ਤੋਂ ਮੇਰੀ ਇਹੀ ਮੰਗ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਔਰ ਇਹਨਾਂ ਚਾਰਾਂ ਬੰਦਿਆਂ ਤੇ ਪਰਚੇ ਕੱਟ ਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ ਜੀ।
ਠੀਕ ਹੈ।
ਸਾਡੀ ਮਤਲਬ ਕਿ ਰਮੀਨੀਆ ਕਿਤੇ ਡੇਲੀ ਹੁੰਦੀ ਸੀ, ਜਿੱਦਾਂ ਇਹੀ ਤਰਸੇਮ ਦੇ ਫੋਨ ਤੋਂ ਵੀ ਕਰਦਾ ਰਿਹਾ ਫੋਨ।
ਓਕੇ।
ਹਾਂਜੀ, ਫਿਰ ਉੱਥੇ ਠੀਕ ਠਾਕ ਰਹੇ। ਉਹਨਾਂ ਨੂੰ ਬਸ ਇਹੀ ਕਹਿੰਦਾ ਵੀ ਤਰਸੇਮ ਕਹਿੰਦਾ ਵੀ ਤੂੰ ਸਾਡੇ ਨਾਲ ਹੀ ਜਾਣਾ।
ਓਕੇ।
ਹਾਂਜੀ, ਨਾਲ ਹੀ ਜਾਣਾ।
ਆਖਰੀ ਮੁਲਾਕਾਤ ਤੁਹਾਡੀ ਜਿਹੜੀ ਗੱਲਬਾਤ ਤੁਹਾਡੀ ਫੋਨ ਤੇ ਕਦੋਂ ਹੋਈ?
ਇਹ ਸਾਡੀ ਦੂਜੇ ਮਹੀਨੇ ਦੀ 23 ਤਰੀਕ ਹੋਈ ਹੈ।
23 ਤਰੀਕ ਨੂੰ ਹੋਈ ਹੈ। ਉਹ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ?
ਹਾਂਜੀ, ਉਸ ਤੋਂ ਬਾਅਦ ਨਹੀਂ ਗੱਲ ਹੋਈ।
ਫਿਰ ਤੁਸੀਂ ਉਹ ਤੋਂ ਬਾਅਦ ਤੁਸੀਂ ਕੀ ਕੋਸ਼ਿਸ਼ ਕਰਨੀ ਚਾਲੂ ਕੀਤੀ ਵੀ ਮੇਰੇ ਹਸਬੈਂਡ ਦੀ ਮੇਰੀ ਗੱਲ ਨਹੀਂ ਹੋ ਰਹੀ ਵੀ ਕੁਛ ਹੈ?
ਮੈਂ ਇਹਨਾਂ ਨੂੰ ਪੁੱਛਦੀ ਰਹੀ, ਪੰਕਜ ਨੂੰ ਫੋਨ ਕਰਕੇ ਪੁੱਛਣਾ ਡੇਲੀ, ਇਹਦੇ ਡੈਡੀ ਨੂੰ ਰਾਜ ਕੁਮਾਰ ਨੂੰ ਪੁੱਛਣਾ ਡੇਲੀ।
ਜਿਹੜੇ ਏਜੰਟ ਸੀਗੇ?
ਹਾਂਜੀ, ਫਿਰ ਉਹਨਾਂ ਦੀ ਬੇਟੀ ਪੀਕੂ, ਉਹਨਾਂ ਨੂੰ ਡੇਲੀ ਪੁੱਛਣਾ ਵੀ ਮੇਰੇ ਘਰ ਵਾਲੇ ਦਾ ਪਤਾ ਨਹੀਂ ਲੱਗਾ ਕਿੱਥੇ ਆ।
ਓਕੇ।
ਕਹਿੰਦੇ ਟੈਨਸ਼ਨ ਨਾ ਲਓ, ਸਾਡਾ ਚਾਚਾ ਨਾਲ ਆ ਉਹਨਾਂ ਦੇ, ਤੁਸੀਂ ਘਬਰਾਓ ਨਾ, ਜਿੱਥੇ ਹੈ ਸੇਫ ਹੀ ਹੈ, ਠੀਕ ਹੈ।
ਓਕੇ। ਜੀ।
ਬਸ ਇੱਦਾਂ ਕਰਦੇ ਰਹਿਣਾ ਡੇਲੀ, ਦਿਨ ਰਾਤ ਫੋਨ ਕਰਨਾ ਮੈਂ, ਦਿਨ ਰਾਤ ਫੋਨ ਕਰਨਾ ਇਹਨਾਂ ਨੂੰ, ਘਰਦਿਆਂ ਉਹਨਾਂ ਦੇ ਘਰ ਵੀ ਕਰਨਾ, ਮੁੰਡਾ ਜਿਹੜਾ ਰਮੀਨੀਆ 'ਚ ਬੈਠਾ ਉਹਨੂੰ ਵੀ ਕਰਨਾ, ਰਾਜ ਕੁਮਾਰ ਨੂੰ ਵੀ ਕਰਨਾ। ਉਹਨੇ ਇਹੀ ਕਹਿਣਾ ਵੀ ਨਹੀਂ, ਮੇਰਾ ਭਰਾ ਨਾਲ ਸੇਫ ਆ, ਠੀਕ ਹੈ, ਬਿਲਕੁਲ ਠੀਕ ਹੈ।
ਜਦੋਂ ਤੁਹਾਡੀ ਉਹਨਾਂ ਨਾਲ ਗੱਲਬਾਤ ਹੁੰਦੀ ਸੀ, ਉਹ ਕਦੇ ਦੱਸਿਆ ਵੀ ਬਿਮਾਰ ਠਮਾਰ ਜਾਂ ਕੁਛ ਸੀਗਾ?
ਨਹੀਂ ਜੀ, ਕੁਛ ਨਹੀਂ ਦੱਸਿਆ ਉਹਨਾਂ ਨੇ।
ਉਸ ਤੋਂ ਬਾਅਦ ਮੌਤ ਦਾ ਕਾਰਨ ਵੀ ਨਹੀਂ ਪਤਾ ਹਾਲੇ ਤੱਕ ਕਿੱਦਾਂ ਹੋਇਆ?
ਨਹੀਂ ਦੱਸਿਆ, ਇਹੀ ਕਹਿੰਦੇ ਵੀ ਬਿਲਕੁਲ ਠੀਕ ਹੈ, ਅਸੀਂ ਆਪਣੇ ਬੱਚਿਆਂ ਦਾ ਖੂਨ ਪੀਏ ਜੇ ਝੂਠ ਮਾਰੀਏ, ਤੁਹਾਡਾ ਹਸਬੈਂਡ ਬਿਲਕੁਲ ਸਹੀ ਹੈ।
ਨਹੀਂ ਪਤਾ ਲੱਗਾ। ਤੁਹਾਨੂੰ ਪਤਾ ਕਿੱਦਾਂ ਲੱਗਾ ਵੀ ਡੈਥ ਹੋ ਗਈ?
ਇਹ ਮੇਰੇ ਮਤਲਬ ਕਿ ਨਹੀਂ ਪਤਾ ਚੱਲ ਰਿਹਾ ਸੀ, ਮੇਰੇ ਦੇਰ ਨੇ ਮੇਲ ਪਾਈ ਇੱਧਰੋਂ, ਮੇਲ ਪਾਈ, ਵੀਡੀਓ ਪਈਆਂ ਵੀ ਇਹ ਬੰਦਾ ਲਾਪਤਾ, ਕੁਛ ਪਤਾ ਨਹੀਂ ਲੱਗ ਰਿਹਾ।
ਓਕੇ। ਓਕੇ।
ਉਹਨਾਂ ਨੂੰ ਅਸੀਂ ਪੁੱਛਦੇ ਰਹੇ, ਕਹਿੰਦੇ ਨਹੀਂ ਤੁਹਾਡਾ ਬੰਦਾ ਬਿਲਕੁਲ ਸਹੀ ਹੈ, ਘਬਰਾਓ ਨਾ। ਇਹ ਹੈ ਕਦੀ ਜੇਲ੍ਹ ਦੱਸ ਦੇਣੀ ਸਾਨੂੰ, ਕਦੀ ਆ ਪੁਲਿਸ ਦੱਸ ਦੇਣੀ, ਬਸ ਇਸ ਤਰ੍ਹਾਂ ਲਾਰਿਆਂ 'ਚ ਹੀ ਰੱਖਿਆ।
ਤੁਹਾਨੂੰ ਕੀ ਲੱਗਾ ਵੀ ਤੁਹਾਨੂੰ ਕੀ ਲੱਗਦਾ ਵੀ ਕਿੱਦਾਂ ਮਰਿਆ ਹੈ?
ਇਹ ਜੀ ਕਹਿ ਸਕਦੇ ਇਹਨਾਂ ਨੇ ਮਾਰਿਆ।
ਇਹਨਾਂ ਨੇ ਮਾਰਿਆ ਜੀ।
ਕਿਹਨਾਂ ਨੇ ਮਾਰਿਆ?
ਹਾਂਜੀ ਹਾਂਜੀ, ਇਹ ਨਾਲ ਹੀ ਰਿਹਾ ਜੀ, ਤਰਸੇਮ ਐਂਡ ਤੱਕ ਇਹਦੇ ਨਾਲ ਹੀ ਰਿਹਾ।
ਜਿਹੜੇ ਏਜੰਟ ਲੈ ਕੇ ਗਏ ਸੀ? ਅੱਛਾ, ਤੁਹਾਡਾ ਮਤਲਬ ਕਹਿਣ ਦਾ ਮਤਲਬ ਜਿਹੜੇ ਏਜੰਟ ਨਾਲ ਲੈ ਕੇ ਉਹਨੇ ਇਹਨਾਂ ਨੂੰ ਮਾਰਤਾ ਨਾ।
ਹਾਂਜੀ।
ਤੁਹਾਡੀ ਗੱਲਬਾਤ ਜੋ ਹੁੰਦੀ ਸੀ ਉਹ ਸਹੀ ਸੀ ਹਨਾ?
ਹਾਂਜੀ।